ਹਾਏ ਓ ਰੱਬਾ ਵੇ ਸਾਨੂੰ।
ਹੈਲੋ, ਐਦਾਂ ਖੁਸ਼ ਰਿਹਾ ਕਰ ਯਾਰ, ਤੂੰ ਚਿੜੀ ਚਿੜੀ ਰਹਿਨੀ ਨਾ ਤਾਂ ਵੇ ਖੁਸ਼ ਕਿੱਡੀ ਚੰਗੀ ਲੱਗਣ ਡਈ ਆ।
ਹਾਂਜੀ।
ਚਿੜੀ ਚਿੜੀ ਨਾ ਰਿਹਾ ਕਰ ਤੇ ਖੁਸ਼ ਰਿਹਾ ਕਰ ਏਦਾਂ। ਮੈਨੂੰ ਕੋਈ ਨਾ ਰੀਜ਼ਨ ਦੇ ਤਿੰਨ ਵੀ ਤੂੰ ਚਿੜਦੀ ਕਿਉਂ ਆ?
ਲੈ, ਤੇ ਸਵੇਰੇ ਜਿਹੜਾ ਤੌਲੀਆ ਨਹਾ ਕੇ ਰੱਖਦੇ ਜੇ, ਉਹ ਟਿਕਾਣੇ ਤੇ ਰੱਖਿਆ ਕਰੋ। ਪਤਾ ਵਾ ਬਾਅਦ ਚ ਕਿੰਨੀ ਸਮੈਲ ਆਉਂਦੀ ਹੈ? ਉਹ ਤੋਂ ਬਾਅਦ ਆ ਜਿਹੜਾ ਨਹਾਉਣ ਜਾਂਦੇ ਜੇ, ਅੰਦਰ ਪੂਰਾ ਪਾਣੀ ਖਿਲਾਰ ਆਉਂਦੇ ਜੇ, ਐ ਪੂਰਾ ਤਲਾਬ ਬਣਿਆ ਹੁੰਦਾ, ਜਿਹੜਾ ਜਾਵੇ ਤਲਾਬ 'ਚ ਡੁੱਬ ਕੇ ਮਰ ਜੇ। ਮੈਂ ਨਹੀਂ ਤਿਲਕ ਕੇ ਹੀ ਮਰ ਜੇ। ਘਰ 'ਚ ਸਿਆਣੇ ਬਹਿਣੇ ਰਹਿੰਦੇ, ਨਿਆਣੇ ਰਹਿੰਦੇ, ਵਾਈਪਰ ਹੀ ਮਾਰ ਦਿਆ ਕਰੋ। ਉਹ ਤਾਂ ਛੱਡੋ, ਜਿਹੜੇ ਕੱਪੜੇ ਹੁੰਦੇ ਗੁੱਛੂ ਮੁੱਛੂ ਕਰਕੇ ਐ ਆਪਣੀ ਅਲਮਾਰੀ ਦੇ ਵਿੱਚ ਵਾੜੇ ਹੁੰਦੇ ਜੇ, ਜਰਾਬਾਂ ਬਣਾਣਾ ਕੱਪੜੇ ਵੀ ਕੋਈ ਲੱਭ ਹੀ ਨਾ ਸਕੇ, ਉਹ ਵੀ ਵੀਹ ਪੱਚੀ ਦਿਨ ਬਾਅਦ ਮੈਨੂੰ ਲੱਭਣੀਆਂ ਪੈਂਦੀਆਂ। ਉਹ ਬਾਹਰ ਏਡਾ ਵੱਡਾ ਲਾਂਡਰੀ ਬੈਗ ਲਾਇਆ, ਉਹ ਤੇ ਐਵੇਂ ਹੀ ਪਿਆ ਵਾ, ਲੋੜ ਹੀ ਨਹੀਂ ਉਹਦੇ ਸੁੱਟਣ ਦੀ।
ਬਸ ਇਹ ਮੈਨੂੰ ਪਹਿਲਾਂ ਦਿਖਦਾ ਸੀ ਵੀ ਜੋ ਤੂੰ ਕਹਿਣਾ ਨਾ ਇਹ ਮੇਰੇ ਕੋਲ ਨਹੀਂ ਹੋਣਾ, ਤੇ ਮੈਂ ਆਪਣਾ ਕਰ ਲਿਆ ਬੈਗ ਪੈਕ, ਉੱਤੇ ਕਮਰਾ ਇੱਧਰ ਉਹ ਹੈਗਾ ਬਾਥਰੂਮ, ਮੈਂ ਬਾਹਰੋਂ ਬਾਹਰ ਹੀ ਚੜਿਆ ਕਰਨਾ ਪੌੜੀਆਂ ਤੇ ਬਾਹਰੋਂ ਬਾਹਰ ਹੀ ਥੱਲੇ ਚੱਲ ਜਾ ਕਰਨਾ ਰਮਾਨ ਨਾਲ, ਨਾ ਤੈਨੂੰ ਕੋਈ ਟੈਨਸ਼ਨ ਨਾ ਗੱਲ ਨਾ ਬਾਤ।
ਹਾਂ, ਟੈਨਸ਼ਨ ਕੋਈ ਨਹੀਂ, ਦਵਾਉਣੀ ਮੈਂ ਤੁਹਾਨੂੰ ਕਮਰਾ। ਆ ਤੁਸੀਂ ਤੇ ਆਂਦੇ ਜੇ ਵੀ ਤੁਹਾਨੂੰ ਵੱਖਰਾ ਕਮਰਾ ਮਿਲ ਜੇ, ਨਾ ਤੁਹਾਨੂੰ ਕੋਈ ਰੋਕਣ ਵਾਲਾ ਨਾ ਟੋਕਣ ਵਾਲਾ, ਫੋਨ ਫੜਾ ਟੋਚ ਟੋਚ ਲਾਵਾਂ ਕਰਾਂ, ਬਸ ਤੁਹਾਨੂੰ ਕੋਈ ਕੁਛ ਕਹਿਣ ਵਾਲਾ ਹੋਵੇ। ਚੁੱਪ ਕਰਕੇ ਇੱਥੇ ਬਹਿ ਜਾ। ਐ ਤੁਹਾਡੀ ਮੈਂ ਅੱਜ ਫੇਵਰਟ ਸਬਜ਼ੀ ਬਣਾਈ ਆ, ਇੱਥੇ ਬਹੋ ਤੇ ਲੂਣ ਦੱਸੋ ਕਿੱਦਾਂ ਦਾ ਬਣਿਆ ਵਾ। ਤੇਰਾ ਨੀ ਲੜਾਈ ਬਗੈਰ ਸਰਦਾ। ਐ ਲੱਭਣ ਲੱਗੇ ਕਮਰਾ।
ਲੈ।
ਲਓ ਬਾ ਲੂਣ ਦੱਸੋ।